ਫਿਰੋਜ਼ਪੁਰ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੋ ਰਹੀਆਂ ਲੁੱਟਾਂ ਖੋਹਾਂ ਤੋਂ ਲੋਕ ਨੇ ਡਾਢੇ ਪਰੇਸ਼ਾਨ। ਸੁਰੱਖਿਆ ਦੇ ਦਾਅਵੇ ਕਰਨ ਵਾਲੀ ਪੁਲਿਸ ਦੇ ਦਾਅਵੇ ਹੋਏ ਖੋਖਲੇ। ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟਾਂ ਪਾ ਕੇ ਪੁਲਿਸ ਦਿਵਾ ਰਹੀ ਹੈ ਭਰੋਸਾ ਕਿ ਪੁਲਿਸ ਲੋਕਾਂ ਦੀ ਸੇਵਾ ਵਿੱਚ ਹਰ ਵਕਤ ਹੈ ਹਾਜ਼ਰ। ਪਿਛਲੇ ਦਿਨੀ ਮੋਟਰਸਾਈਕਲ ਸਵਾਰਾਂ ਨੇ ਦੋ ਲੜਕੀਆਂ ਤੋਂ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਹੁਣ ਦੇਵ ਸਮਾਜ ਕਾਲਜ ਦੇ ਬਾਹਰ ਪਤੀ ਪਤਨੀ ਦੀ ਜੇਬ ਕੱਟਣ ਦਾ ਮਾਮਲਾ ਸਾਹਮਣੇ ਆਇਆ। ਸ਼ਹਿਰ ਵਿੱਚ ਭੀੜਭਾੜ ਇਲਾਕੇ ਵਿੱਚ ਦਿਨ ਦਿਹਾੜੇ ਲਗਾਤਾਰ ਰਾਹ ਜਾਂਦੇ ਲੋਕਾਂ ਦੇ ਨਾਲ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ। ਪੁਲਿਸ ਇਹਨਾਂ ਲੁਟੇਰਿਆਂ ਤੇ ਨਕੇਲ ਕੱਸਣ ਵਿੱਚ ਨਾਕਾਮਯਾਬ ਸਾਬਿਤ ਹੋ ਰਹੀ ਹੈ, ਜਿਸ ਕਰਕੇ ਕਿ ਲੋਕਾਂ ਵਿੱਚ ਪੁਲਿਸ ਖਿਲਾਫ ਗੁੱਸਾ ਵਧਦਾ ਜਾ ਰਿਹਾ। ਇਹਨਾਂ ਘਟਨਾਵਾਂ ਤੋਂ ਬਾਅਦ ਭਾਵੇਂ ਪੁਲਿਸ ਜਾਂਚ ਵਿੱਚ ਜੁਟ ਗਈ ਹੈ, ਪਰ ਅਜੇ ਤੱਕ ਕੋਈ ਵੀ ਪੁਲਿਸ ਦੇ ਹੱਥ ਕਾਮਯਾਬੀ ਨਹੀਂ ਲੱਗੀ ਹੈ।
ਮੇਰਾ ਨਾਮ ਬਲਵਿੰਦਰ ਸਿੰਘ ਆ, ਪਿੰਡ ਫਤਿਹਵਾਲਾ ਮੱਲਾ ਵਾਲੇ ਤੋਂ ਆ। ਤੇ ਮੈਂ ਮੱਲਾ ਵਾਲੇ ਤੋਂ ਰਿਸ਼ਤੇਦਾਰਾਂ ਦੇ ਆਪਣਾ ਜਾ ਰਿਹਾ ਸੀ ਜਲਾਲਾਬਾਦ ਤੇ ਸਿਟੀ ਆਪਣਾ ਆਰਾ ਨਹੀਂ ਮਖੂ ਗੇਟ ਦੇ ਅਗਲੇ ਬੰਨੇ ਸਕੂਲ ਤੋਂ ਪਿੱਛੇ ਆਪਣਾ ਜੰਪਾਂ ਦੇ ਪਿੱਛੇ ਕਰਕੇ ਉਹ ਬਟੂਆ ਮੇਰਾ ਤੋੜ ਕੇ ਨਾ, ਤੇ ਦੋ ਬੰਦੇ ਸੀ ਮੋਟਰਸਾਈਕਲ ਤੇ, ਇੱਕ ਪਲਸਰ ਮੋਟਰਸਾਈਕਲ ਸੀ, ਲਾਲ ਰੰਗ ਦੀ ਟੀ-ਸ਼ਰਟ ਪਾਈ ਹੋਈ ਤੇ ਚਿੱਟੇ ਰੰਗ ਦਾ ਸਾਫਾ ਵਲੇਟਿਆ ਹੋਇਆ ਸੀ ਉਹਨਾਂ ਮੁੰਡੇ ਨੇ, ਤੇ ਇੱਕ ਚਲਾਉਣ ਵਾਲਾ ਵੱਖਰਾ। ਪਿੱਛਾ ਬਹੁਤ ਕੀਤਾ ਪਰ ਕੁੰਡੇ ਵਾਲੇ ਚੌਂਕ ਤੋਂ ਅੱਗੇ ਮੇਰੇ ਕੋਲ ਨਜ਼ਰ ਨਹੀਂ ਆਏ। ਤੇ ਮਿਹਰਬਾਨੀ ਕਰਕੇ ਮੇਰੇ ਪ੍ਰੂਫ ਹੀ ਆ ਵਿੱਚ ਪੈਸੇ ਆ ਦਿਨ ਦਿਹਾੜੇ 9:45 ਵਜੇ ਦੀ ਗੱਲ ਆ।
ਇੱਥੇ ਆ ਕੇ ਲੁੱਟ ਹੋਈ ਦਿਨ ਦਿਹਾੜੇ?
ਤੇ ਮਿਹਰਬਾਨੀ ਕਰਕੇ ਮੇਰੇ ਚਲੋ ਪ੍ਰੂਫ ਹੀ ਵਾਪਸ ਕਰ ਦੇਣ, ਪੈਸਿਆਂ ਦੀ ਕੋਈ ਗੱਲ ਨਹੀਂ।
ਤੇ ਜੇਬ ਵੀ ਲਾਹ ਕੇ ਲੈ ਗਿਆ ਨਾਲ?
ਤੇ ਜੇਬ ਹੀ ਲੋ ਤੋੜ ਕੇ ਨਾਲੋਂ ਹੀ ਲੈ ਗਏ ਜੇਬ।
ਪਿੱਛਾ ਵੀ ਕੀਤਾ ਤੁਸੀਂ ਉਹਨਾਂ ਦਾ?
ਪਿੱਛਾ ਬਹੁਤ ਕੀਤਾ ਪਰ ਦੋ ਜਣੇ ਮੋਟਰਸਾਈਕਲ ਤੇ ਸੀ, ਉਹ ਬੰਦੇ ਸੀ ਉਹਨਾਂ ਦਾ ਸਰ ਗਿਆ, ਮੋਟਰਸਾਈਕਲ ਵੱਡਾ ਸੀ, ਭਜਾਇਆ ਬਹੁਤ, ਭੀੜ ਹੋਣ ਕਾਰਨ ਤੋਂ ਮੇਰੇ ਤੋਂ ਅੱਗੇ ਪਿੱਛੇ ਹੋ ਗਏ ਜਿਹੜੇ।
ਭਜਾਇਆ ਤਾਂ ਵੀ ਬੜਾ ਏ।
ਅੱਛਾ ਅੱਛਾ, ਭਜਾਉਣ ਦੀ ਕੋਸ਼ਿਸ਼ ਕੀਤੀ ਪਰ ਭੱਜ ਗਏ।
ਹਾਂਜੀ, ਬਹੁਤ ਭਜਾਇਆ, ਜੇ ਪਕੜੇ ਜਾਂਦੇ
ਹਾਂਜੀ, ਭੱਜ ਹੀ ਗਏ।
ਮੂੰਹ ਬੰਨੇ ਹੋਏ ਸੀਗੇ?
ਤੇ ਫਿਰ। ਹਾਂਜੀ, ਹਾਂ, ਮੂੰਹ ਬੰਨੇ ਹੋਏ ਸੀ ਉਹਨਾਂ ਦੇ, ਮੋਨੇ ਸੀ ਮੁੰਡੇ।
ਮੂੰਹ ਬੰਨੇ ਸੀ ਉਹਨਾਂ? ਮੋਨੇ ਸੀਗੇ ਮੁੰਡੇ? ਠੀਕ। ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ ਤੇ ਮੇਰੇ ਜੋ ਪ੍ਰੂਫ ਉਹ ਲੈ ਗਏ ਨੇ ਉਹਨਾਂ ਤੇ ਕੋਈ ਕਿਸੇ ਰਕਮ ਦਾ ਵੀ ਕੋਈ ਕੁਛ ਨਹੀਂ ਹੋਣਾ ਚਾਹੀਦਾ।
ਸਜ਼ਾ ਮਿਲਣੀ।